ਹਾਂਜੀ, ਅੱਜ ਆਪਾਂ ਗੱਲ ਕਰ ਦਿਆਂਗੇ ਕੈਂਚੀ ਬਾਰੇ, ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਜਿਵੇਂ ਕਿ ਦੇਖੋ, ਅਕਸਰ ਹੀ ਆਪਣੀਆਂ ਭੈਣਾਂ ਦੇਖੋ ਘਰੇ ਕੰਮ ਕਰਦੀਆਂ ਹੁੰਦੀਆਂ ਨੇ ਤੇ ਦੇਖੋ ਉਹਨਾਂ ਨੂੰ ਐ ਨਹੀਂ ਪਤਾ ਲੱਗਦਾ ਕਈ ਵਾਰ ਵੀ ਆਪਾਂ ਕੈਂਚੀ ਕਿੱਦਾਂ ਦੀ ਲਈਏ, ਕੈ ਨੰਬਰ ਕੈਂਚੀ ਲੈਣੀ ਹੈ ਆਪਾਂ ਨੇ, ਕਿਸ ਤਰ੍ਹਾਂ ਦੀ ਕੈਂਚੀ ਲੈਣੀ ਹੈ, ਇਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਵੀ ਜੇ ਦੇਖੋ ਤੁਸੀਂ ਘਰੇ ਕੰਮ ਕਰਦੇ ਹੋਗੇ, ਵੈਸੇ ਤਾਂ ਦੇਖੋ ਤੁਸੀਂ ਕਹਿੰਦੇ ਵੀ ਆਪਾਂ ਕੋਈ ਹਲਕੀ ਫੁਲਕੀ ਕੈਂਚੀ ਲੈ ਲਈਏ, ਪਰ ਦੇਖੋ ਇਦਾਂ ਦਾ ਬਿਲਕੁਲ ਨਹੀਂ। ਜੇ ਤੁਸੀਂ ਹਲਕੀ ਕੈਂਚੀ ਲੈ ਕੇ ਆਉਂਦੇ, ਦੇਖੋ ਥੋੜੇ ਚਿਰ ਬਾਅਦ ਉਹ ਖਰਾਬ ਹੋ ਜਾਂਦੀ ਆ। ਜੇ ਤੁਸੀਂ ਨੇ ਦੇਖੋ ਵਧੀਆ ਕੈਂਚੀ ਲੈਣੀ ਹੈਗੀ, ਇਹ ਤੁਸੀਂ ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ ਇਹ ਕੈਂਚੀ। ਇਹ ਆਪਾਂ ਨੇ ਸਟੀਲ ਦੇ ਮੁੱਠੇ ਵਾਲੀ ਕੈਂਚੀ ਲੈਣੀ ਆ, ਠੀਕ ਆ ਜੀ। ਇਹ ਕੈਂਚੀ 11 ਨੰਬਰ ਕੈਂਚੀ ਆ, ਸਟੀਲ ਦੇ ਮੁੱਠੇ ਵਾਲੀ ਕੈਂਚੀ ਆ। ਇਸ ਤਰ੍ਹਾਂ ਦੀ ਕੈਂਚੀ ਦਾ ਇਸਤੇਮਾਲ ਕਰਨਾਗਾ। ਦੇਖੋ ਇਦਾਂ ਦੀ ਕੈਂਚੀ ਲੈ ਕੇ ਆਓ, ਵੱਧ ਤੋਂ ਵੱਧ 6-700 ਦੀ ਇਹ ਕੈਂਚੀ ਆ ਜੂਗੀ। ਇਹ ਕੈਂਚੀ ਦੇਖੋ 10 ਸਾਲ ਕਿਧਰੇ ਨਹੀਂ ਜਾਂਦੀ, ਪੂਰੇ 10 ਸਾਲ ਇਹ ਕੈਂਚੀ ਕੱਟੂਗੀ। ਵੈਸੇ ਤਾਂ ਵੱਧ ਹੀ ਕੱਟੂ, ਕਿਉਂਕਿ ਤੁਸੀਂ ਕਿਹੜਾ ਹਰ ਵਾਰ ਇਹ ਕੰਮ ਕਰਨਾਗਾ, ਤੁਸੀਂ ਤਾਂ ਦੇਖੋ ਕਦੇ ਕਦਾਈ ਕੋਈ ਕੱਪੜਾ ਆਪਣੇ ਬਣਾਉਣਾ ਹੁੰਦਾ ਘਰੇ। ਇਸ ਕਰਕੇ ਇਦਾਂ ਦੀ ਕੈਂਚੀ ਦਾ ਇਸਤੇਮਾਲ ਜ਼ਰੂਰ ਕਰਿਓ, ਕਿਉਂਕਿ ਦੇਖੋ ਆਪਾਂ ਵੀ ਦੇਖੋ ਇਹੀ ਕੈਂਚੀ ਵਰਤਦੇ ਹਾਂ। ਇਹ ਬਹੁਤ ਵਧੀਆ ਕੈਂਚੀ ਹੁੰਦੀ ਹੈ, ਨਾ ਇਹ ਖਰਾਬ ਹੋਵੇ, ਨਾ ਛੇਤੀ ਇਹਦੇ ਵਿੱਚ ਕੋਈ ਦੰਦਾ ਪਵੇ, ਠੀਕ ਆ ਜੀ। ਤੇ ਮੋਟੀ ਕੈਂਚੀ ਹੈ, ਜੇ ਇਹ ਡਿੱਗ ਜੂ ਨੀਚੇ, ਡਿੱਗੇ ਤੋਂ ਵੀ ਨਹੀਂ ਇਹਨੂੰ ਕੁਝ ਵੀ ਹੁੰਦਾ। ਇਸ ਕਰਕੇ ਜਦੋਂ ਵੀ ਤੁਸੀਂ ਨੇ ਕੋਈ ਕੈਂਚੀ ਲੈਣੀ ਹੈ ਤਾਂ ਇਸ ਤਰ੍ਹਾਂ ਦੀ ਕੈਂਚੀ ਲੈਣੀ ਹੈ, ਸਟੀਲ ਦੇ ਮੁੱਠੇ ਵਾਲੀ। ਇਹ ਨੰਬਰ ਹੁੰਦੇ ਆ ਕੈਂਚੀ ਦੇ 9, 10, 11, 12, ਇਹ ਕਿੱਦਾਂ ਮਰਜ਼ੀ ਤੁਸੀਂ ਨੰਬਰ ਲੈ ਸਕਦੇ ਹੋਗੇ, ਆਪਦੇ ਸਾਈਜ਼ ਦੇ ਹਿਸਾਬ ਨਾਲ ਤੁਸੀਂ ਲੈ ਸਕਦੇ ਹੋ, ਜਿੱਡਾ ਸਾਈਜ਼ ਤੁਹਾਨੂੰ ਚਾਹੀਦਾ ਓਡਾ ਤੁਸੀਂ ਲੈ ਸਕਦੇ ਹੋ। ਇਹ 11 ਨੰਬਰ ਆ, 11 ਨੰਬਰ ਵੈਸੇ ਠੀਕ ਹੁੰਦਾ ਕੈਂਚੀ ਵਾਸਤੇ, ਇਹ ਵਿਚਾਲੜਾ ਮੇਲ ਆਗਾ, ਠੀਕ ਆ ਜੀ। ਤੇ ਇਸ ਤਰ੍ਹਾਂ ਦੀ ਕੈਂਚੀ ਤੁਸੀਂ ਲੈ ਸਕਦੇ ਹੋ। ਇਹ ਆਪਣੀ ਅੱਜ ਦੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਦੱਸਿਆ ਵੀ ਜੇ ਆਪਾਂ ਸਿਲਾਈ ਦਾ ਕੰਮ ਕਰਦੇ ਹਾਂ ਤਾਂ ਆਪਾਂ ਨੂੰ ਕਿੱਦਾਂ ਦੀ ਦੇਖੋ ਕੈਂਚੀ ਚਾਹੀਦੀ ਹੁੰਦੀ ਆ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ।